ਕੀ ਤੁਸੀਂ ਕਦੇ ਸੋਚਿਆ ਹੈ ਕਿ ਅਸੀਂ ਮੰਤਰ ਜੋ ਹੈ ਸਮੇਂ ਦੇ ਹਿਸਾਬ ਨਾਲ ਨਹੀਂ ਬਲਕਿ ਸੰਖਿਆ ਦੇ ਹਿਸਾਬ ਨਾਲ ਕਿਉਂ ਕਰਦੇ ਹਾਂ? ਕਿਉਂ ਸਾਡੇ ਵੱਡੇ ਕਹਿੰਦੇ ਹਨ ਕਿ ਇੱਕ ਸੌ ਅੱਠ ਵਾਰ ਤੁਸੀਂ ਜਾਪ ਕਰਨਾ ਹੈ? ਕਿਸੇ ਵੀ ਮੰਤਰ ਦਾ ਉਚਾਰਨ ਇੱਕ ਸੌ ਅੱਠ ਵਾਰ ਸ਼ੁਭ ਕਿਉਂ ਮੰਨਿਆ ਗਿਆ ਹੈ? ਅੱਜ ਗੱਲ ਕਰਦੇ ਹਾਂ ਇੱਕ ਸੌ ਅੱਠ ਦੀ ਸੰਖਿਆ ਕਿਉਂ, ਆਖਿਰ ਇੱਕ ਇਸ ਸੰਖਿਆ 'ਚ ਅਜਿਹਾ ਕੀ ਛੁਪਿਆ ਹੈ? ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬ੍ਰਹਿਮੰਡ ਦੀ। ਸਾਡੇ ਸ਼ਾਸਤਰਾਂ ਦੇ ਅਨੁਸਾਰ ਪੂਰੇ ਬ੍ਰਹਿਮੰਡ 'ਚ ਸਤਾਈ ਨਕਸ਼ਤਰ ਹਨ ਅਤੇ ਹਰ ਨਕਸ਼ਤਰ ਦੀਆਂ ਚਾਰ ਦਿਸ਼ਾਵਾਂ ਮੰਨੀਆਂ ਗਈਆਂ ਹਨ। ਇਹ ਜੋ ਤੁਸੀਂ ਸਤਾਈ ਨੂੰ ਚਾਰ ਨਾਲ ਗੁਣਾ ਕਰੋਗੇ, ਮਲਟੀਪਲਾਈ ਕਰੋਗੇ ਤਾਂ ਸੰਖਿਆ ਨਿਕਲੇਗੀ, ਜੋ ਨੰਬਰ ਆਏਗਾ ਇੱਕ ਸੌ ਅੱਠ, ਜਾਣੀ ਇਹ ਸੰਖਿਆ ਪੂਰੇ ਬ੍ਰਹਿਮੰਡ ਨੂੰ ਰੀਪ੍ਰੈਜ਼ੈਂਟ ਕਰਦੀ ਹੈ। ਅਤੇ ਜਦੋਂ ਅਸੀਂ ਕਿਸੇ ਮੰਤਰ ਦਾ ਜਾਪ ਇੱਕ ਸੌ ਅੱਠ ਵਾਰ ਕਰਦੇ ਹਾਂ ਤਾਂ ਸਾਡੀ ਅੰਤਰ ਯਾਤਰਾ ਬਾਹਰੀ ਬ੍ਰਹਿਮੰਡ ਨਾਲ ਇੱਕ ਹੋ ਜਾਂਦੀ ਹੈ। ਹੁਣ ਗੱਲ ਕਰਦੇ ਹਾਂ ਧਿਆਨ ਅਤੇ ਸਰੀਰ ਦੀ। ਕਿਹਾ ਜਾਂਦਾ ਹੈ ਕਿ ਸਾਡੇ ਸਰੀਰ ਵਿੱਚ ਇੱਕ ਸੌ ਅੱਠ ਨਾੜੀਆਂ ਆ ਕੇ ਹਿਰਦੇ ਚੱਕਰ ਤੇ ਮਿਲਦੀਆਂ ਹਨ, ਜਾਣੀ ਕਿ ਸਾਡਾ ਕੇਂਦਰ, ਸਾਡੀ ਚੇਤਨਾ, ਸਾਡਾ ਪ੍ਰੇਮ ਸਭ ਇੱਕ ਸੌ ਅੱਠ ਦੀ ਸੰਖਿਆ ਨਾਲ ਜੁੜਿਆ ਹੈ। ਆਯੁਰਵੇਦ ਦੀ ਗੱਲ ਕਰੀਏ ਤਾਂ ਆਯੁਰਵੈਦ ਵਿੱਚ ਕਿਹਾ ਗਿਆ ਹੈ ਕਿ ਮਾਨਵ ਸਰੀਰ ਵਿੱਚ ਇੱਕ ਸੌ ਅੱਠ ਮਰਮ ਸਥਾਨ ਹੁੰਦੇ ਹਨ, ਜਿਨ੍ਹਾਂ ਤੇ ਜੇਕਰ ਸਹੀ ਦਬਾਅ ਪੈ ਜਾਏ ਤਾਂ ਸਰੀਰ ਤੰਦਰੁਸਤ ਰਹਿੰਦਾ ਹੈ, ਮਨ ਸ਼ਾਂਤ ਰਹਿੰਦਾ ਹੈ ਅਤੇ ਜੀਵਨ ਰੋਗ ਮੁਕਤ ਹੋ ਜਾਂਦਾ ਹੈ। ਇੱਥੋਂ ਤੱਕ ਕਿ ਸਾਡੀ ਬਾਡੀ ਵੀ ਇੱਕ ਸੌ ਅੱਠ ਡਿਗਰੀ ਫਾਰਨਹੀਟ ਤੋਂ ਵੱਧ ਟੈਂਪਰੇਚਰ ਵਿੱਚ ਜਿੰਦਾ ਨਹੀਂ ਰਹਿ ਸਕਦੀ, ਜਾਣੀ ਸਿਹਤ ਵਿੱਚ ਵੀ ਇੱਕ ਸੌ ਅੱਠ ਦਾ ਆਪਣਾ ਰੋਲ ਹੈ। ਹੁਣ ਚੱਲਦੇ ਹਾਂ ਆਕਾਸ਼ ਦੇ ਵੱਲ। ਧਰਤੀ ਤੋਂ ਸੂਰਜ ਵਿੱਚ ਦੀ ਦੂਰੀ, ਪ੍ਰਿਥਵੀ ਤੋਂ ਸੂਰਜ ਦੇ ਵਿੱਚ ਦਾ ਜੋ ਡਿਸਟੈਂਸ ਹੈ, ਸੂਰਜ ਦੇ ਵਿਆਸ ਤੋਂ ਇੱਕ ਸੌ ਅੱਠ ਗੁਣਾ ਹੈ ਅਤੇ ਪ੍ਰਿਥਵੀ ਅਤੇ ਚੰਦਰਮਾ ਦੇ ਵਿੱਚ ਦਾ ਜੋ ਡਿਸਟੈਂਸ ਹੈ, ਚੰਦ ਦੇ ਵਿਆਸ ਤੋਂ ਇੱਕ ਸੌ ਅੱਠ ਗੁਣਾ ਹੈ। ਅਤੇ ਇਹ ਕੋਈ ਕੋਇਨਸੀਡੈਂਸ ਨਹੀਂ ਹੈ ਬਲਕਿ ਕੋਸਮਿਕ ਕੈਲਕੂਲੇਸ਼ਨ ਹੈ, ਗਣਨਾ ਹੈ। ਇੰਨਾ ਹੀ ਨਹੀਂ, ਜੇਕਰ ਮੈਂ ਗੱਲ ਕਰਾਂ ਸਾਡੇ ਸ਼ਾਸਤਰਾਂ ਦੀ, ਸਾਡੇ ਕੋਲ ਇੱਕ ਸੌ ਅੱਠ ਉਪਨਿਸ਼ਦ ਹਨ, ਭਗਵਾਨ ਸ਼ਿਵ ਦੀਆਂ ਇੱਕ ਸੌ ਅੱਠ ਤਾਂਡਵ ਮੁਦਰਾਵਾਂ ਹਨ, ਭਾਰਤ ਵਿੱਚ ਇੱਕ ਸੌ ਅੱਠ ਸ਼ਕਤੀ ਪੀਠ ਹੈ, ਭਗਵਾਨ ਵਿਸ਼ਨੂੰ ਜੀ ਦੇ ਇੱਕ ਸੌ ਅੱਠ ਦਿਵ ਧਰਾਵਾਂ ਹਨ। ਇਹ ਸੰਖਿਆ ਸਿਰਫ ਧਰਮ ਵਿੱਚ ਨਹੀਂ, ਪ੍ਰੇਮ, ਸ਼ਕਤੀ ਅਤੇ ਅਧਿਆਤਮਿਕਤਾ ਵਿੱਚ ਵੀ ਉਤਰਦੀ ਹੈ। ਬੁੱਧ ਧਰਮ ਦੀ ਗੱਲ ਕਰੀਏ ਤਾਂ ਬੁੱਧ ਧਰਮ ਵਿੱਚ ਮੰਨਿਆ ਗਿਆ ਹੈ ਕਿ ਇਨਸਾਨ ਦੇ ਨੇੜੇ ਇੱਕ ਸੌ ਅੱਠ ਸੰਸਾਰਿਕ ਵਾਸ਼ਨਾਵਾਂ ਹੁੰਦੀਆਂ ਹਨ, ਜਿਨ੍ਹਾਂ ਤੇ ਜਿੱਤ ਪਾ ਕੇ ਹੀ ਮੋਕਸ਼ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਜਾਪਾਨ ਦੀ ਗੱਲ ਕਰੀਏ ਤਾਂ ਉੱਥੇ ਨਵੇਂ ਸਾਲ ਤੇ ਇੱਕ ਸੌ ਅੱਠ ਵਾਰ ਮੰਦਰ ਦੀਆਂ ਘੰਟੀਆਂ ਵਜਾਈਆਂ ਜਾਂਦੀਆਂ ਹਨ ਤਾਂ ਕਿ ਆਉਣ ਵਾਲਾ ਸਾਲ ਸ਼ੁਭ ਹੋਵੇ, ਸ਼ਾਂਤੀਪੂਰਨ ਹੋਵੇ। ਅਤੇ ਭਾਸ਼ਾ ਵਿਗਿਆਨ ਅਨੁਸਾਰ ਸੰਸਕ੍ਰਿਤ ਵਿੱਚ ਇੱਕ ਸੌ ਅੱਠ ਨੂੰ ਹਰਸ਼ਤ ਸੰਖਿਆ ਕਿਹਾ ਗਿਆ ਹੈ। ਹਰਸ਼ ਜਾਣੀ ਆਨੰਦ, ਦਾ ਜਾਣੀ ਦੇਣਾ, ਹੈਪੀਨੈਸ ਗਿਵਰ, ਜਾਣੀ ਇੱਕ ਸੌ ਅੱਠ ਉਹ ਨੰਬਰ ਹੈ ਜੋ ਤੁਹਾਨੂੰ ਆਨੰਦ ਦੇਵੇਗਾ। ਤਾਂ ਅਗਲੀ ਵਾਰ ਜਦੋਂ ਤੁਸੀਂ ਕਿਸੇ ਮਾਲਾ 'ਚ ਕਿਸੇ ਮੰਤਰ ਦਾ ਇੱਕ ਸੌ ਅੱਠ ਵਾਰ ਜਾਪ ਕਰੋ, ਕਿਸੇ ਮਾਲਾ ਦਾ ਇੱਕ ਸੌ ਅੱਠ ਮਣਕੇ ਦੇਖੋ, ਕਿਸੇ ਜਾਪ 'ਚ ਇੱਕ ਸੌ ਅੱਠ ਉਚਾਰਨ ਕਰੋ। ਕਿਤੇ ਵੀ ਇੱਕ ਸੌ ਅੱਠ ਲਿਖਿਆ ਹੋਇਆ ਦਿਖੇ ਤਾਂ ਯਾਦ ਰੱਖਣਾ, ਇਹ ਆਪਣੇ ਆਪ 'ਚ ਇੱਕ ਨੰਬਰ ਨਹੀਂ ਹੈ, ਇਹ ਧਿਆਨ, ਵਿਗਿਆਨ ਅਤੇ ਬ੍ਰਹਿਮੰਡ ਦਾ ਜੀਵਤ ਰਹੱਸ ਹੈ। ਇੱਕ ਸੌ ਅੱਠ ਉਹ ਸੰਖਿਆ ਹੈ ਜਿੱਥੇ ਆਤਮਾ ਤੇ ਬ੍ਰਹਿਮੰਡ ਇੱਕ ਦੂਜੇ ਨਾਲ ਮਿਲ ਜਾਂਦੇ ਹਨ। ਧੰਨਵਾਦ।